ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਦੋਸਤੋ, ਇਸ ਵਾਰ ਕਣਕ ਦੀ ਜਿਹੜੀ ਬਿਜਾਈ ਦੇ ਵਿੱਚ ਦਿੱਕਤ ਆ ਰਹੀ ਹੈ, ਪ੍ਰੋਬਲਮ ਆ ਰਹੀ ਹੈ, ਕਿਉਂਕਿ ਖੇਤਾਂ ਦੇ ਵਿੱਚ ਨਮੀ ਘੱਟ ਆ, ਕਿਉਂਕਿ ਪਿਛਲੇ ਦਿਨੀ ਜਿਹੜੀ ਗਰਮੀ ਜ਼ਿਆਦਾ ਪਈ ਸੀ, ਇਸ ਕਰਕੇ ਖੇਤਾਂ ਦੇ ਵਿੱਚ ਮੋਇਸਚਰ ਘੱਟ ਆ, ਪੂਰੀ ਪ੍ਰੋਪਰ ਜਿਹੜੀ ਉਹ ਗਿੱਲ ਨਹੀਂ ਹੈਗੀ, ਜਿਸ ਕਰਕੇ ਜਰਮੀਨੇਸ਼ਨ ਕਣਕ ਦੀ ਪ੍ਰਭਾਵਿਤ ਹੋ ਰਹੀ ਹੈ। ਬਹੁਤ ਸਾਰੇ ਕਿਸਾਨ ਤਾਂ ਦੁਬਾਰਾ ਤੋਂ ਰੌਣੀ ਕਰਕੇ ਕਣਕ ਦੀ ਬਿਜਾਈ ਕਰ ਰਹੇ ਨੇ। ਕੁਝ ਕਿਸਾਨ ਇਹੋ ਜਿਹੇ ਨੇ ਜਿਹੜੇ ਰੌਣੀ ਨਹੀਂ ਕਰ ਸਕਦੇ ਅਤੇ ਪਰ ਖੇਤ ਦੇ ਵਿੱਚ ਪ੍ਰੋਪਰ ਨਮੀ ਹੈ ਨਹੀਂ, ਅਤੇ ਉਹਨਾਂ ਦੇ ਵਾਸਤੇ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਨੁਕਤਾ ਸਾਂਝਾ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਜੇ ਪਹਿਲੀ ਵਾਰੀ ਚੈਨਲ 'ਤੇ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਵੀਡੀਓ ਸਮੇਂ ਸਿਰ ਤੁਹਾਨੂੰ ਮਿਲਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਜਿਹੜੇ ਖੇਤਾਂ ਦੇ ਵਿੱਚ ਆਪਾਂ ਨੂੰ ਪਤਾ ਵੀ ਮੋਇਸਚਰ ਘੱਟ ਆ, ਪਰ ਆਪਾਂ ਬਿਜਾਈ ਜਿਹੜੀ ਸੁਪਰ ਸੀਡਰ ਦੇ ਨਾਲ ਕਰ ਰਹੇ ਹਾਂ, ਅਤੇ ਉਹਨਾਂ ਖੇਤਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਦੋ ਵਾਰ ਤਵੀਆਂ ਮਾਰ ਲੈਣੀਆਂ ਚਾਹੀਦੀਆਂ ਨੇ, ਜ਼ਰੂਰੀ ਹੈ ਇਹ। ਖੇਤ ਨੂੰ ਇਹ ਨਾ ਵੀ ਸੁਪਰ ਸੀਡਰ ਦੇ ਨਾਲ ਇਸੇ ਤਰ੍ਹਾਂ ਬਿਜਾਈ ਨਾ ਕਰੋ, ਕਿਉਂਕਿ ਉਹਦੇ ਵਿੱਚ ਪਰਾਲੀ ਜਦੋਂ ਆਪਾਂ ਸੁਪਰ ਸੀਡਰ ਨਾਲ ਬੀਜਦੇ ਹਾਂ, ਪਰਾਲੀ ਖੇਤ 'ਚ ਜ਼ਿਆਦਾ ਹੁੰਦੀ ਆ ਅਤੇ ਪਰਾਲੀ ਮਿੱਟੀ 'ਚ ਰਲਣ ਦੇ ਨਾਲ ਮੋਇਸਚਰ ਨੂੰ ਹੋਰ ਵੀ ਘਟਾ ਦਿੰਦੀ ਆ ਅਤੇ ਹਵਾ ਪੈਂਦੀ ਆ ਉਹਦੇ ਵਿੱਚ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਕਰੀਏ ਵੀ ਖੇਤ ਨੂੰ ਆਪਾਂ ਤਵੀਆਂ ਦੇ ਨਾਲ ਜ਼ਰੂਰ ਦੋ ਵਾਰ ਵਾਹ ਦਈਏ, ਬਰੀਕ ਕਰੋ ਪਹਿਲਾਂ ਉਹਨੂੰ। ਅਤੇ ਫਿਰ ਉਹ ਇਹ ਵੀ ਆਪਾਂ ਕੋਸ਼ਿਸ਼ ਕਰੋ ਵੀ ਜਿਹੜਾ ਖੇਤ ਦੀ ਆਪਾਂ ਜਿਹੜੀ ਵਾਹੀ ਕਰਨੀ ਹੈ, ਜੇ ਉਹ ਦਿਨ ਦੇ ਵਿੱਚ ਵਾਹੀ ਕਰਦੇ ਹਾਂ, ਰਾਤ ਉਹਦੇ ਉੱਪਰ ਦੀ ਜ਼ਰੂਰ ਲੰਘਣੀ ਚਾਹੀਦੀ ਹੈ, ਕਿਉਂਕਿ ਰਾਤ ਨੂੰ ਠੰਡਾ ਹੋ ਜਾਂਦਾ। ਅਤੇ ਆਹ ਕੁਦਰਤੀ ਤੌਰ 'ਤੇ ਹੁਣ ਇੱਕ ਹੋਰ ਵੀ ਆਪਾਂ ਨੂੰ ਫਾਇਦਾ ਹੋ ਰਿਹਾ, ਧੁੰਦਾਂ ਜਿਹੜੀਆਂ ਪੈ ਰਹੀਆਂ ਨੇ, ਧੁੰਦਾਂ ਦੇ ਨਾਲ ਮੋਇਸਚਰ ਜ਼ਮੀਨ 'ਚ ਵੱਧ ਰਿਹਾ, ਇਹਦਾ ਜ਼ਰੂਰ ਆਪਾਂ ਨੂੰ ਫਾਇਦਾ ਹੋਊਗਾ। ਅਤੇ ਜਿਹੜੀ ਬੀਜੀ ਹੋਈ ਕਣਕ ਆ ਉਹਦਾ ਵੀ ਇਹਦੇ ਨਾਲ, ਕਿਉਂਕਿ ਮੋਇਸਚਰ ਫੜਦੀ ਹੈ ਕਣਕ, ਜੇਕਰ ਧੁੰਦਾਂ 2-3 ਦਿਨ ਹੋਰ ਰਹਿੰਦੀਆਂ ਨੇ, ਕਾਫੀ ਜ਼ਿਆਦਾ ਫਾਇਦਾ ਹੋਊ। ਅਤੇ ਆਪਾਂ ਕੀ ਕਰਨਾ, ਜਿਹੜੀ ਵਾਹੀ ਉਹਨੂੰ ਆਪਾਂ ਦੋ ਵਾਰ ਤਵੀਆਂ ਨਾਲ ਦਿਨ ਦੇ ਵਿੱਚ ਵਾਹ ਕੇ ਅਤੇ ਰਾਤ ਨੂੰ ਉਹਨੂੰ ਖੁੱਲ੍ਹਾ ਪਿਆ ਰਹਿਣ ਦੇਣਾ ਵਾਹਣ ਨੂੰ। ਅਤੇ ਇੱਕ ਆਪਾਂ ਉਹਦੇ 'ਚ ਹੋਰ ਜਿਹੜਾ ਜ਼ਰੂਰੀ ਕੰਮ ਹੈ, ਵਾਹੀ ਦੇ ਵੇਲੇ ਜਦੋਂ ਆਪਾਂ ਤਵੀਆਂ ਮਤਲਬ ਫੇਰਤੀਆਂ ਜਾਂ ਤਾਂ ਸ਼ਾਮ ਨੂੰ ਹੀ ਇੱਕ ਗੱਟਾ ਯੂਰੀਏ ਦਾ ਉਹਦੇ ਵਿੱਚ ਛਿੱਟਾ ਮਾਰ ਦਿਓ, ਕਿਉਂਕਿ ਯੂਰੀਆ ਜਿਹੜਾ ਮੋਇਸਚਰ ਨੂੰ ਹੋਰ ਵਧਾ ਦਿੰਦਾ। ਜੇਕਰ ਬਿਜਾਈ ਦੇ ਵੇਲੇ ਆਪਾਂ ਯੂਰੀਆ ਉਹਦੇ ਨਾਲ ਵਿੱਚ ਰਲਾ ਪੈ ਜਾਵੇ ਨਾ ਆਪਣਾ ਖੇਤ ਦੀ ਵਾਹੀ ਦੇ ਵਿੱਚ, ਤਾਂ ਯੂਰੀਆ ਨਾਲ ਕਾਫੀ ਜ਼ਿਆਦਾ ਮੋਇਸਚਰ ਵੱਧਦਾ।
ਅਤੇ ਆਪਾਂ ਜਦੋਂ ਤਵੀਆਂ ਨਾਲ ਤਵੀਆਂ ਫੇਰਤੀਆਂ ਤਾਂ ਇੱਕ ਗੱਟਾ ਯੂਰੀਏ ਦਾ ਰਾਤ ਨੂੰ ਹੀ ਸ਼ਾਮ ਨੂੰ ਉਹਦੇ ਵਿੱਚ ਛਿੱਟਾ ਮਾਰ ਦਿਓ, ਉਹਦੇ ਨਾਲ ਵੀ ਹੋਰ ਵੀ ਗਿੱਲ ਹੋ ਜਾਣੀ ਹੈ। ਸੁਬਾਹ ਜਲਦੀ ਆਪਾਂ ਜਿਹੜੀ ਉਹਦੀ ਬਿਜਾਈ ਕਰਨੀ ਸ਼ੁਰੂ ਕਰ ਦਿਓ, ਕਿਉਂਕਿ ਉਸ ਵੇਲੇ ਖੇਤ ਦੇ ਵਿੱਚ ਨਮੀ ਕਾਫੀ ਜ਼ਿਆਦਾ ਮਾਤਰਾ 'ਚ ਹੁੰਦੀ ਆ ਅਤੇ ਉਹਦੇ ਨਾਲ ਦਿਨ ਮਤਲਬ ਜਦੋਂ ਧੁੱਪ ਚੜੂਗੀ, ਧੁੱਪ ਦੇ ਵਿੱਚ ਨਮੀ ਖੁਸ਼ਕ ਹੁੰਦੀ ਆ ਅਤੇ ਇਹਦਾ ਆਪਾਂ ਜ਼ਰੂਰ ਫਾਇਦਾ ਉਠਾਉਣਾ। ਅਤੇ ਤਵੀਆਂ ਮਾਰ ਕੇ ਫਿਰ ਆਪਾਂ ਯੂਰੀਏ ਦਾ ਛਿੱਟਾ ਮਾਰ ਦਿਓ ਇੱਕ ਥੈਲੇ ਦਾ, ਅਤੇ ਉਸ ਤੋਂ ਬਾਅਦ ਆਪਾਂ ਜਿੰਨੀ ਜਲਦੀ ਹੋ ਸਕੇ ਉਹਦੀ ਬਿਜਾਈ ਸ਼ੁਰੂ ਕਰ ਦਿਓ। ਇਹਦੇ ਨਾਲ ਕੀ ਹੈ, ਜਰਮੀਨੇਸ਼ਨ ਨੂੰ ਵੀ ਜਿਹੜਾ ਕਾਫੀ ਫਾਇਦਾ ਹੁੰਦਾ, ਕਿਉਂਕਿ ਨਮੀ ਉਹਦੇ ਨਾਲ 1-2% ਯੂਰੀਏ ਨਾਲ ਹੀ ਵੱਧ ਜਾਣੀ ਹੈ। ਬਾਕੀ ਤਰੇਲ ਦੇ ਵਿੱਚ ਆਪਾਂ ਜਿਹੜੀ ਬਿਜਾਈ ਸ਼ੁਰੂ ਕਰਾਂਗੇ, ਉਹਦੇ ਨਾਲ ਵੀ ਨਮੀ ਦਾ ਆਪਾਂ ਨੂੰ ਜ਼ਰੂਰ ਫਾਇਦਾ ਹੋਊਗਾ। ਸੋ ਇਹ ਆਪਾਂ ਤਜਰਬਾ ਕਰ ਸਕਦੇ ਹਾਂ, ਜ਼ਰੂਰ ਫਾਇਦਾ ਹੁੰਦਾ। ਯੂਰੀਏ ਦਾ ਕੋਈ ਨੁਕਸਾਨ ਵੀ ਨਹੀਂ, ਕੋਈ ਬਹੁਤ ਜ਼ਿਆਦਾ ਜਿਹੜਾ ਆਪਣਾ ਖਰਚਾ ਵੀ ਨਹੀਂ ਪੈਂਦਾ, ਅਤੇ ਅੱਗੇ ਆਪਾਂ ਯੂਰੀਆ ਘਟਾ ਸਕਦੇ ਹਾਂ ਜਿਹੜੀ ਜ਼ਰੂਰਤ ਹੈ, ਜਿੰਨਾ ਜ਼ਰੂਰ ਪਾਉਣਾ ਹੈ ਆਪਾਂ ਉਨਾ ਪਾ ਸਕਦੇ ਹਾਂ। ਨਾਈਟ੍ਰੋਜਨ ਹੈ ਯੂਰੀਏ 'ਚੋਂ, ਜ਼ਰੂਰ ਉਹਦਾ ਆਪਾਂ ਨੂੰ ਬੈਨੀਫਿਟ ਮਿਲੂਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।